ਦੋਸਤੋ, AB news ਉੱਤੇ ਤੁਹਾਡਾ ਨਿੱਘਾ ਸਵਾਗਤ ਹੈ। ਮੈਂ ਜਸਕਰਨ ਸਿੰਘ ਢਿੱਲੋਂ ਤੇ ਮੇਰੇ ਨਾਲ ਭਾਜੀ ਰਵਿੰਦਰ ਸਿੰਘ ਬੈਂਸ। ਅਸੀਂ ਤੁਹਾਡੇ ਕੋਲ ਪਹਿਲਾਂ ਮਾਫੀ ਚਾਹੁੰਦੇ ਹਾਂ ਵੀ ਚਿਰਾਂ ਪਿੱਛੋਂ ਹਾਜ਼ਰ ਹੋਏ ਹਾਂ ਤੁਹਾਡੇ ਨਾਲ ਮੁਖਾਤਬ ਹੋਣ ਵਾਸਤੇ। ਕੈਨੇਡਾ ਦੇ ਵਿੱਚ ਕਾਫੀ ਚੀਜ਼ਾਂ ਇਸ ਨਵੇਂ ਸਾਲ ਦੇ ਵਿੱਚ ਵਾਪਰੀਆਂ ਨੇ। ਤੁਸੀਂ ਅਮੂਮਨ ਜ਼ਰੂਰ ਸੋਚਦੇ ਹੋਵੋਗੇ ਵੀ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਕਦੋਂ ਨਹੀਂ ਮਿਲ ਰਹੀ ਹੋ ਸਕਦੀ। ਇਸ ਮਸਲੇ ਉੱਤੇ ਤੁਹਾਡੇ ਨਾਲ ਅਸੀਂ ਸਾਂਝ ਪਾਉਣ ਆਏ ਹਾਂ। ਬੈਂਸ ਸਾਹਿਬ, ਕੈਨੇਡਾ ਨੂੰ ਨਵਾਂ ਪ੍ਰਾਈਮ ਮਿਨਿਸਟਰ ਮਿਲ ਗਿਆ।
ਜੀ।
ਤੁਸੀਂ ਵੀ ਸਾਡੇ ਸਾਰੇ ਸਰੋਤਿਆਂ ਨੇ ਸੁਣ ਲਿਆ ਹੋਣਾ ਵੀ ਜਸਟਿਨ ਟਰੂਡੋ ਹੋਣਾ ਦਾ ਜਿਹੜਾ ਦੌਰ ਸੀ, ਇੱਕ ਵੱਡਾ ਦਹਾਕਾ 10 ਸਾਲ ਦਾ ਪੂਰਾ ਹੋ ਗਿਆ ਔਰ ਇਹਨਾਂ 10 ਸਾਲਾਂ ਦੇ ਵਿੱਚ ਪੰਜਾਬੀਆਂ ਨੇ, ਢੇਰਾਂ ਸਾਰੇ ਪੰਜਾਬੀਆਂ ਨੇ ਕੈਨੇਡਾ ਦੇ ਵਿੱਚ ਆਉਣਾ ਵੀ ਕੀਤਾ, ਇੱਥੇ ਆ ਕੇ ਪੜ੍ਹਾਈਆਂ ਵੀ ਹੋਈਆਂ, ਲੱਖਾਂ ਲੋਕ ਪੱਕੇ ਵੀ ਹੋਏ ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਵੀ ਇਸ ਵੇਲੇ ਲੱਖਾਂ ਹੀ ਲੋਕ ਨੇ ਜਿਹੜੇ ਇਸ ਵੇਲੇ ਹਜੇ ਕਿਤੇ ਨਾ ਕਿਤੇ ਸਟਰਗਲ ਕਰ ਰਹੇ ਨੇ ਵੀ ਸਾਡੀ ਕਿਤੇ ਨਾ ਕਿਤੇ ਪੀਆਰ ਕੈਨੇਡਾ ਵਿੱਚ ਹੋ ਜਾਵੇ।
ਇੰਤਜ਼ਾਰ ਦੇ ਵਿੱਚ ਨੇ, ਜੀ ਜੀ।
ਕੈਨੇਡਾ ਦੇ ਵਿੱਚ ਬੈਂਸ ਸਾਹਿਬ ਇਸ ਵੇਲੇ ਇਲੈਕਸ਼ਨਸ ਦਾ ਦੌਰ ਵੀ ਨੇੜੇ ਆ ਰਿਹਾ, ਬਜਾਏ ਕਿ ਸਾਨੂੰ ਨਵਾਂ ਪ੍ਰਾਈਮ ਮਿਨਿਸਟਰ ਮਿਲ ਗਿਆ।
ਜੀ।
ਹੁਣ ਇਹ ਸਿਆਸਤ ਕਿਸ ਤਰੀਕੇ ਨਾਲ ਚਾਰੇ ਪਾਸੇ ਕਰਵਟ ਲੈ ਰਹੀ ਆ। ਇੱਕ ਪਾਸੇ ਜਸਟਿਨ ਟਰੂਡੋ ਹੋਣਾ ਦੇ ਸਿਆਸਤ ਵਿੱਚੋਂ ਜਾਣ ਦਾ ਕਾਰਨ ਇਮੀਗ੍ਰੇਸ਼ਨ ਬਣੀ ਆ।
ਜੀ ਜੀ।
ਇਮੀਗ੍ਰੇਸ਼ਨ ਦੇ ਬਣਨ ਦੇ ਵਿੱਚ ਉਦੋਂ ਹਰ ਵਾਰੀ ਆਪਾਂ ਦੇਖਦੇ ਹਾਂ ਮੀਡੀਆ 'ਚ ਇਹੀ ਖਬਰਾਂ ਆਉਂਦੀਆਂ ਸੀ ਵੀ ਜੇ ਕੈਨੇਡਾ 'ਚ ਕ੍ਰਾਈਮ ਹੋ ਰਿਹਾ ਤਾਂ ਇਮੀਗ੍ਰੇਸ਼ਨ ਕਰਕੇ ਆ, ਘਰ ਮਹਿੰਗੇ ਹੋ ਗਏ ਤਾਂ ਇਮੀਗ੍ਰੇਸ਼ਨ ਕਰਕੇ ਆ, ਜੌਬਾਂ ਨਹੀਂ ਇੱਥੋਂ ਦੇ ਲੋਕਾਂ ਨੂੰ ਰਹਿਣ ਵਾਲੇ ਨੂੰ ਮਿਲਦੀਆਂ ਤਾਂ ਇਮੀਗ੍ਰੇਸ਼ਨ ਕਰਕੇ ਆ।
ਜੀ।
ਕਹਿਣ ਦਾ ਮਤਲਬ ਹੈ ਵੀ ਜਿੱਥੋਂ ਕਿੱਥੋਂ ਵੀ ਗੱਲ ਹੋਵੇ, ਘੁਮਾ ਫਿਰਾ ਕੇ ਭਾਂਡਾ ਜਿਹੜਾ ਸੀ ਉਹ ਇਮੀਗ੍ਰੇਸ਼ਨ ਦੇ ਸਿਰ ਤੇ ਭੱਜਿਆ ਜਾਂਦਾ ਸੀਗਾ।
ਇਮੀਗ੍ਰੇਸ਼ਨ ਦੇ ਸਿਰ ਹੀ ਫੜਦਾ। ਜੀ
ਤੇ ਜਸਟਿਨ ਟਰੂਡੋ ਹੋਣਾ ਨੇ ਵੀ ਇੱਕ ਥਾਂ ਤੇ ਮੈਂ ਕਹੂੰਗਾ ਵੀ ਮਜਬੂਰੀ ਵਾਸਤੇ ਕਹਿ ਦਿੱਤਾ ਵੀ ਚੰਗਾ ਭਈ ਤੁਸੀਂ ਆਪਦਾ ਸਾਂਭੋ, ਮੈਂ ਆਪਦੀ ਡੰਡੀ ਡੋਰੀ ਚੱਕ ਕੇ ਘਰ ਜਾਂਦਾ ਵਾਂ।
ਜੀ ਜੀ।
ਤੇ ਸ਼ਾਇਦ ਇਸੇ ਕਰਕੇ ਅੱਜ ਉਹ ਕੈਨੇਡਾ ਦੇ ਵਿੱਚੋਂ ਜਾਂ ਕੈਨੇਡਾ ਦੇ ਬਤੌਰ ਪ੍ਰਾਈਮ ਮਿਨਿਸਟਰ ਉਹ ਰਿਜ਼ਾਈਨ ਦੇ ਕੇ ਲਾਂਭੇ ਹੋ ਗਏ ਨੇ ਸਿਆਸਤ ਵਿੱਚੋਂ ਔਰ ਨਵੇਂ ਪ੍ਰਾਈਮ ਮਿਨਿਸਟਰ ਆਏ ਨੇ, ਜਿਨ੍ਹਾਂ ਨੂੰ ਦੋਸਤੋ ਅਕਸਰ ਕੈਨੇਡਾ ਵਿੱਚ ਸਾਡੇ ਪੰਜਾਬੀ ਭਾਈਚਾਰੇ ਵੱਲੋਂ ਡਾਕਟਰ ਮਨਮੋਹਨ ਸਿੰਘ ਦੇ ਤੌਰ ਉੱਤੇ ਵੇਖਿਆ ਜਾ ਰਿਹਾ ਹੈ, ਕਿਉਂਕਿ ਨਵੇਂ ਪ੍ਰਾਈਮ ਮਿਨਿਸਟਰ ਜਿਹੜੇ ਨੇ ਇਹ ਬਤੌਰ ਗਵਰਨਰ ਬੈਂਕ ਆਫ UK England ਦੇ ਵਿੱਚ ਵੀ ਤੇ ਬਤੌਰ ਗਵਰਨਰ ਬੈਂਕ ਆਫ ਕੈਨੇਡਾ ਵੀ ਰਹਿ ਚੁੱਕੇ ਨੇ।
ਜੀ ਜੀ। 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 ਜੀ।
ਸੋ ਬੈਂਸ ਸਾਹਿਬ, ਇਹ ਸਾਰੇ ਸਮੀਕਰਨ ਨੂੰ, ਸਾਰੀ ਸਿਚੁਏਸ਼ਨ ਨੂੰ ਤੁਸੀਂ ਆਪ ਦੇ ਤਜਰਬੇ ਦੇ ਮੁਤਾਬਕ ਕਿਵੇਂ ਦੇਖਦੇ ਹੋ?
ਚਲੋ ਸਾਹਿਬ, ਜਿਹੜੇ ਮਾਰਕ ਕਾਰਨੀ ਹੋਣੀ ਹੈਗੇ ਆ, ਕਿਉਂਕਿ ਇਹਨਾਂ ਦੀ ਜਿਹੜੀ ਪੜ੍ਹਾਈ ਜਾਂ PhD ਹੈਗੀ ਆ, ਉਹ ਸਾਰੀ ਜਿਹੜੀ ਆ ਅਰਥ ਸ਼ਾਸਤਰ ਦੇ ਉੱਤੇ ਹੀ ਤਕਰੀਬਨ ਜਿਹੜੀ ਆ ਇਕਨੋਮਿਕਸ ਦੇ ਉੱਤੇ ਹੈਗੀ ਆ।
ਜੀ ਜੀ
ਸੋ ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ ਕਿ ਬਹੁਤ ਪ੍ਰੋਮੀਨੈਂਟ ਜਿਹੜੀਆਂ ਪੋਜੀਸ਼ਨ ਦੇ ਉੱਤੇ ਰਹਿ ਚੁੱਕੇ ਨੇ, ਇਹਨਾਂ ਦੇ ਟਾਈਮ ਦੇ ਉੱਤੇ ਬਹੁਤ ਸਾਰੀਆਂ ਪਾਲਿਸੀ ਪਲੈਨਿੰਗਸ ਜਿਹੜੀਆਂ ਆਈਆਂ, ਉਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਟੈਕਸਸ ਵੀ ਸੀਗੇ ਜਿਹੜੇ ਗਵਰਨਮੈਂਟ ਨੇ ਇੰਪੋਜ਼ ਕੀਤੇ।
ਜੀ ਹੂੰ
ਔਰ ਜਿਵੇਂ ਇਹਨਾਂ ਨੇ ਆਉਂਦਿਆਂ ਨੇ ਕਿਹਾ ਕਿ ਅਸੀਂ ਜਿਹੜਾ ਕਾਰਬਨ ਟੈਕਸ ਆ, ਜਿਹੜਾ ਕਿ ਬਹੁਤ ਵੱਡਾ ਬੋਝ ਕੈਨੇਡੀਅਨਸ ਦੇ ਉੱਤੇ ਸੀਗਾ, ਔਰ ਜਿਹਦੀ ਕਿ ਜਿਹੜੀ ਆਪੋਜੀਸ਼ਨ ਪਾਰਟੀ ਆ ਉਸ ਮੁੱਦੇ ਦੇ ਉੱਤੇ ਇਲੈਕਸ਼ਨ ਲੜ ਰਹੀ ਸੀ ਐਕਸ ਦਾ ਟੈਕਸ ਦੇ ਨਾਂ ਦੇ ਉੱਤੇ।
ਜੀ ਜੀ ਜੀ
ਔਰ ਪੀਅਰ ਪੋਲੀਵਰ ਦੇ ਜਿੰਨੇ ਵੀ ਆਪਾਂ ਦੇਖਦੇ ਆ ਮਤਲਬ ਭਾਸ਼ਣ ਬਿਆਨ ਜਾਂ ਉਹ ਨਿਰੇ ਇਸੇ ਚੀਜ਼ ਦੇ ਉੱਤੇ ਸੀਗੇ, ਕਿਤੇ ਨਾ ਕਿਤੇ ਜਿਹੜੇ ਕੈਨੇਡੀਅਨਸ ਨੇ ਵਾਕਈ ਇਸ ਚੀਜ਼ ਤੋਂ ਦੁਖੀ ਸੀਗੇ।
ਜੀ ਜੀ
ਇਹਨਾਂ ਨੇ ਆਉਂਦਿਆਂ ਨੇ ਕੀ ਕੀਤਾ ਹੈਗਾ ਕਿ ਉਹ ਟੈਕਸ ਨੂੰ ਜਿਹੜਾ ਬਿਲਕੁਲ ਖਾਰਜ ਕਰਤਾ।
ਜੀ
ਫਿਰ ਇਹਨਾਂ ਨੇ ਮਤਲਬ ਜਿਹੜਾ ਵਿਆਜ ਆ, ਬੈਂਕ ਆਫ ਕੈਨੇਡਾ ਨੇ ਐਸੇ ਮਹੀਨੇ ਜਿਹੜਾ ਇੱਕ ਕੁਆਟਰ ਥੱਲੇ ਲਿਆਂਦਾ, ਨੈਕਸਟ ਮੰਥ ਫਿਰ ਸੁਣਨ ਚ ਆ ਰਿਹਾ ਵੀ ਅਨਦਰ ਵਨ ਕੁਆਟਰ ਜਿਹੜਾ ਥੱਲੇ ਆਊਗਾ।
ਜੀ ਜੀ ਜੀ।
ਲੇਕਿਨ ਉਹਦੇ ਬਾਵਜੂਦ ਢਿੱਲੋਂ ਸਾਹਿਬ, ਤੁਸੀਂ ਦੇਖੋਗੇ ਕਿ ਹੱਲੇ ਜਿਹੜਾ ਇਕਨੋਮੀ ਦੇ ਵਿੱਚ ਨਾ ਕੋਈ ਏਡੀ ਮਤਲਬ ਹੀਟ ਕਹਿ ਲਓ ਜਿੱਦਾਂ ਨਹੀਂ ਹੈਗੀ, ਜਾਂ ਕਹਿ ਲਓ ਵੀ ਹੁਣ ਜਿਹੜਾ ਘਰਾਂ ਨੂੰ ਦੇਖ ਲਈਏ, ਹੁਣ ਘਰ ਆ, ਰੀਅਲ ਸਟੇਟ ਆ, ਹੁਣ ਘਰ ਜਿਹੜੇ ਆ ਉਹਨਾਂ ਦੀਆਂ ਪ੍ਰਾਈਸਸ ਜਿਹੜੀਆਂ ਕੂਲ ਡਾਊਨ ਹੋਈਆਂ ਕਾਫੀ।
ਰਵਾਨਗੀ ਹਜੇ ਆ ਨਹੀਂ ਰਹੀ।
ਹੱਲੇ ਵੀ ਬਹੁਤ ਸਾਰੇ ਲੋਕ ਆ ਜਿਹੜੇ ਵੇਟ ਕਰ ਰਹੇ ਘਰ ਲੈਣ ਲਈ, ਲੇਕਿਨ ਸੇਲਸ ਇੰਨੀਆਂ ਹੋ ਨਹੀਂ ਰਹੀਆਂ।
ਪਰ ਗੱਲ ਇਹ ਬੈਂਸ ਸਾਹਿਬ ਵੀ ਇੱਕ ਤੇ ਘਰਾਂ ਨੂੰ ਇੱਕ ਪਾਸੇ ਛੱਡ ਦਈਏ, ਇਸ ਵੇਲੇ ਸਾਡੇ ਬਹੁਤ ਸਾਰੇ ਸਾਡੇ ਨਿਊ ਇਮੀਗ੍ਰੈਂਟਸ ਨੇ ਜਿਨ੍ਹਾਂ ਨੂੰ ਜੌਬਸ ਨਹੀਂ ਮਿਲ ਰਹੀਆਂ।
ਜੀ, ਮੈਂ ਤਾਂ ਕਾਰਨ ਵੀ ਦੱਸ ਰਿਹਾ ਸੀ ਇਹ। ਜੀ ਜੀ, ਬਸ ਆਹੀ ਮੈਂ ਕਹਿਣਾ ਚਾਹੁੰਦਾ ਕਿ ਜੌਬਸ ਨਾਲ ਰਿਲੇਟਡ ਆ। ਜਦ ਤੱਕ ਜੌਬ ਮਾਰਕੀਟ ਜਿਹੜੀ ਆ ਉਹ ਦੁਬਾਰਾ ਨਹੀਂ ਫਲੋ ਦੇ ਵਿੱਚ ਆਉਂਦੀ, ਓਨਾ ਚਿਰ ਕੋਈ ਵੀ ਬੰਦਾ ਜਿਹੜਾ ਪੈਸੇ ਨਹੀਂ ਕਮਾਊਗਾ, ਪੈਸਾ ਖਰਚਣਾ ਕਿੱਥੋਂ ਆ ਜੀ?
ਜੀ ਜੀ
ਭਾਵੇਂ ਤੁਸੀਂ 0% ਤੇ ਤੁਸੀਂ ਇੰਟਰਸਟ ਦੇ ਦਿਓ, ਤਾਂ ਵੀ ਪੈਸਾ ਆਊਗਾ ਤੇ ਤੁਸੀਂ ਭਰੋਗੇ ਕੁਝ, ਰਾਈਟ?
ਜੀ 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 ਜੀ।
ਸੋ ਇਹ ਜਿਹੜੀ ਜੌਬ ਮਾਰਕੀਟ ਅਫੈਕਟਡ ਹੈਗੀ ਆ, ਤੇ ਜੇ ਆਪਾਂ ਜੀਓ ਪੋਲੀਟੀਕਲ ਜਿਹੜਾ ਸਿਸਟਮ ਦੇਖਦੇ ਹੈਗੇ ਆ, ਹੁਣ ਜਦੋਂ ਟਰੰਪ ਸਾਹਿਬ ਨੇ ਆਫਿਸ ਸਾਂਭਿਆ ਹੈਗਾ, ਉਹਨਾਂ ਨੇ ਆਉਂਦਿਆਂ ਨੇ ਵੱਡੇ ਗੰਡਾਸੇ ਜਿਹੜੇ ਦੋ ਤਿੰਨ ਭਰਾਏ ਆ, ਉਹਨਾਂ ਨੇ ਕਹਿੰਦੇ ਟੈਰਿਫ, ਟੈਰਿਫ, ਟੈਰਿਫ,
ਹਾਂ, ਇੱਕ ਇਹ ਕਿਹੜੀ ਬਲਾ ਬੈਂਸ ਸਾਹਿਬ?
ਟੈਰਿਫ।
ਟੈਰਿਫ ਕਈ ਸਾਡੇ ਦੋਸਤਾਂ ਵਾਸਤੇ ਨਵਾਂ ਲਫ਼ਜ਼ ਹੋ ਸਕਦਾ ਵੀ ਟੈਰਿਫ ਕਹਿੰਦੇ ਕਿਹਨੂੰ ਆ?
<laughs> ਜੀ ਜੀ ਜੀ, ਟੈਰਿਫ ਬੇਸਿਕਲੀ ਢਿੱਲੋਂ ਸਾਹਿਬ ਇਹੀ ਆ ਕਿ ਜਿਹੜੀ ਚੀਜ਼ ਇੱਥੇ ਬਣ ਕੇ ਜਾਂਦੀ ਆ, ਜਦੋਂ ਆਪਣੇ ਬਾਰਡਰ ਕ੍ਰਾਸ ਕਰਦੀ ਆ, ਉਹਦੇ ਉੱਤੇ ਜਿਹੜਾ ਕਸਟਮ ਲੱਗਦਾ ਇੱਕ ਤਰ੍ਹਾਂ ਦਾ, ਉਹਨੂੰ ਟੈਰਿਫ ਕਹਿ ਦਿੰਦੇ।
ਜੀ ਜੀ
ਜਿਵੇਂ ਆਪਾਂ ਪਹਿਲਾਂ ਆਪਣੇ ਪੰਜਾਬੀ ਕਾਫੀ ਇੰਡੀਆ ਆਪਾਂ VCR ਲੈ ਆਂਦਾ ਜੀ, ਕੈਮਰਾ ਲੈ ਆਂਦਾ ਜੀ ਦੁਬਈ ਤੋਂ, ਹਨਾ, ਤੇ ਕਹਿ ਦਿੰਦੇ ਸੀ ਉੱਥੇ ਮਤਲਬ ਉਹਦੇ ਤੇ ਕੀ ਉਹਨੂੰ ਕਹਿ ਦਿੰਦੇ ਆ ਜੀ, ਕਸਟਮ ਲੱਗ ਗਿਆ, ਕਸਟਮ ਲੱਗ ਗਿਆ।
ਜੀ। ਕਸਟਮ ਡਿਊਟੀ, ਕਸਟਮ ਲੱਗ ਗਿਆ। ਹਾਂ
ਸੋ ਉਹੀ ਜਿਹੜਾ ਕਸਟਮ ਡਿਊਟੀ ਹੈਗੀ, ਬੇਸਿਕਲੀ ਉਹੀ ਟੈਰਿਫ ਹੈਗਾ ਜੀ। ਉਹਦੇ ਨਾਲ ਹੁੰਦਾ ਕੀ ਆ ਕਿ ਚੀਜ਼ਾਂ ਮਹਿੰਗੀਆਂ, ਮਹਿੰਗੇ ਭਾਅ ਤੇ ਮਿਲਦੀਆਂ ਤੇ ਲੋਕ ਉਹਨਾਂ ਨੂੰ ਖਰੀਦਦੇ ਨਹੀਂ।
ਜੀ
ਜਦੋਂ ਕੋਈ ਚੀਜ਼ ਨਹੀਂ ਖਰੀਦੂਗਾ ਕੋਈ, ਤਾਂ ਆਬਵੀਅਸਲੀ ਉਹਦੀ ਪ੍ਰੋਡਕਸ਼ਨ ਤੇ ਫਰਕ ਪੈਣਾ ਜੀ।
ਜੀ।
ਸੋ ਉਹੀ ਉਹਦੇ ਨਾਲ ਹੀ ਜੌਬਾਂ ਤੁਰੀਆਂ। ਸੋ
ਹੁਣ ਜਿੱਦਾਂ ਕੈਨੇਡਾ ਦੇ ਵਿੱਚ ਦੋਸਤੋ ਬਹੁਤ ਸਾਰੀਆਂ ਕਾਰਾਂ ਜਿਹੜੀਆਂ ਨੇ US ਨੂੰ ਜਾਣ ਵਾਲੀਆਂ, ਉਹ ਕੈਨੇਡਾ ਵਿੱਚ ਮੈਨੂਫੈਕਚਰ ਹੁੰਦੀਆਂ ਨੇ।
ਜੀ
ਬਰੈਂਪਟਨ ਦੇ ਵਿੱਚ ਵੀ ਇੱਕ ਬਹੁਤ ਵੱਡੀ ਕਾਰ ਮੈਨੂਫੈਕਚਰਿੰਗ ਫੈਕਟਰੀ ਹੈ ਜਿੱਥੇ ਹਜ਼ਾਰਾਂ ਹੀ ਲੋਕ ਕੰਮ ਕਰਦੇ ਨੇ। ਹੁਣ ਜਦੋਂ ਇਹ ਕਾਰਾਂ ਦੀ ਜਦੋਂ ਸਪਲਾਈ ਹੁੰਦੀਆਂ ਨੇ US ਵਾਲੇ ਪਾਸੇ, ਉਹਨਾਂ ਉੱਤੇ US government ਇੱਕ ਵੱਧ ਟੈਕਸ ਲਾ ਕੇ ਉਹਨਾਂ ਕਾਰਾਂ ਨੂੰ ਜਦੋਂ ਐਂਟਰ ਕਰਾਉਂਦੀ ਆ, ਤਾਂ ਉਹਨਾਂ ਕਾਰਾਂ ਦੀ ਜਿਹੜੀ ਇੱਕ ਰਿਟੇਲ ਪ੍ਰਾਈਸ ਆ ਐਂਡ ਕਸਟਮਰ ਤੱਕ, ਉਹਦੇ ਵਿੱਚ ਇਜ਼ਾਫਾ ਹੋ ਜਾਂਦਾ।
ਜੀ
ਹੁਣ ਜਿਹੜਾ ਐਂਡ ਕਸਟਮਰ ਆ, ਜਦੋਂ ਉਹਨਾਂ ਕਾਰਾਂ ਨੂੰ ਬਾਏ ਕਰਨ ਵਿੱਚ ਥੋੜਾ ਹਿਚਕਿਚਾਉਂਦਾ ਕਿਉਂਕਿ ਉਹਦਾ ਰੇਟ ਅਪ ਹੋ ਗਿਆ, ਉਹ ਅਲਟੀਮੇਟਲੀ ਜਿਹੜੀ ਕਾਰਾਂ ਦੀ ਪ੍ਰੋਡਕਸ਼ਨ ਆ ਉਹਦੇ ਉੱਤੇ ਫਰਕ ਪੈਂਦਾ।
ਜੀ ਜੀ,
ਹੁਣ ਇਹਦੇ ਵਿੱਚ ਜਿਹੜੀ US ਦੀ ਗਵਰਨਮੈਂਟ ਹੈਗੀ ਆ, ਉਹਨਾਂ ਨੇ ਜਿਹੜਾ ਕੈਨੇਡਾ ਤੋਂ ਸਟੀਲ ਜਾਂਦਾ, ਲੋਹਾ ਜਾਂਦਾ ਜਾਂ ਇੱਥੋਂ ਅਲੂਮੀਨੀਅਮ ਜਾਂਦਾ ਬਣ ਕੇ, ਇਹਨਾਂ ਸਾਰੇ ਮੈਟਲਸ ਉੱਤੇ ਉਹਨਾਂ ਨੇ ਟੈਰਿਫ ਲਾਤਾ, ਜਿਹਦੇ ਕਰਕੇ ਜਿਹੜੀ ਇੱਥੇ ਦੀ ਮੈਨੂਫੈਕਚਰਿੰਗ ਇੰਡਸਟਰੀਜ਼ ਹੈਗੀਆਂ ਨੇ ਉਹਨਾਂ ਦੇ ਵਿੱਚ ਕੰਮਾਂ ਦੇ ਵਿੱਚ ਵੱਡੀ ਗਿਰਾਵਟ ਇਸ ਵੇਲੇ ਆਈ ਹੋਈ ਆ।
ਮੈਟਲ ਜਿਹੜਾ ਕੋਈ ਵੀ ਆ। ਜੀ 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 ਜੀ,
ਸੋ ਬਾਕੀ ਬੈਂਸ ਸਾਹਿਬ, ਇਹਦੇ ਇੱਕ ਪਾਸਾ ਹੋ ਗਿਆ।
ਬਿਲਕੁਲ ਸਹੀ ਹੈ ਜੀ।
ਇੱਕ ਚੀਜ਼ ਆਪਾਂ ਹੋਰ ਸਮਝੀਏ ਵੀ ਮੈਂ ਤਾਂ ਇਹ ਸਮਝਦਾ ਹੁੰਦਾ ਸੀਗਾ ਵੀ ਸ਼ਾਇਦ ਸਾਡੇ ਪੰਜਾਬ ਦੇ ਲੋਕਾਂ ਦੀ ਨਾ ਸੋਚ ਸ਼ਾਇਦ ਬਹੁਤ ਕਹਿ ਲਈਏ ਵੀ ਯਾਦਾਸ਼ਤ ਬਹੁਤ ਥੋੜੀ ਆ, ਯਾਦਾਸ਼ਤ ਛੋਟੀ ਆ ਕਿ ਅਸੀਂ ਛੇਤੀ ਗੱਲਾਂ ਭੁੱਲ ਜਾਂਦੇ ਆ।
ਜੀ। ਜੀ।
ਮੈਂ ਤੇ ਹੈਰਾਨ ਆ ਵੀ ਇੱਥੇ ਦੇ ਕੈਨੇਡਾ ਦੇ ਗੋਰੇ ਵੀ ਛੇਤੀ ਭੁੱਲ ਜਾਂਦੇ ਨੇ, ਕਿਉਂਕਿ ਟਰੰਪ ਦੇ ਆਉਣ ਤੋਂ ਪਹਿਲਾਂ ਜਾਂ ਇੰਜ ਕਹਿ ਲਈਏ ਵੀ 2024 ਦੇ ਅਖੀਰਲੇ ਮਹੀਨਿਆਂ ਦੇ ਵਿੱਚ ਟਰੂਡੋ ਦੇ ਉੱਤੇ ਜਿੰਨੇ ਵੀ ਹਮਲੇ ਹੁੰਦੇ ਸੀ, ਇਮੀਗ੍ਰੇਸ਼ਨ ਲੈ ਕੇ ਹੁੰਦੇ ਸੀ।
ਜੀ। ਬਿਲਕੁਲ ਜੀ।
ਔਰ ਅੱਜ ਦੀ ਤਰੀਕ ਵਿੱਚ ਇਮੀਗ੍ਰੇਸ਼ਨ ਦੀ ਕੋਈ ਬਹੁਤੀ ਗੱਲਬਾਤ ਸੁਣਨ ਚ ਨਹੀਂ ਮਿਲਦੀ ਪਈ।
ਗੱਲਬਾਤ ਨਹੀਂ ਹੋ ਰਹੀ, ਜੀ।
ਔਰ ਦੂਸਰੇ ਆਪਾਂ ਇੱਕ ਹੋਰ ਦੇਖਣ ਨੂੰ ਮਿਲਦਾ ਵੀ ਹੁਣ ਬਰੈਂਪਟਨ ਦੇ ਵਿੱਚ ਦੇਖੀਏ ਵੀ ਸਿਆਲ ਲੰਘ ਗਏ ਨੇ, ਗਰਮੀਆਂ ਦੀ ਆਮਦ ਹੋ ਰਹੀ ਆ।
ਜੀ। ਜੀ।
ਤੁਸੀਂ ਇਹ ਦੇਖੋ ਵੀ ਮੈਨੂੰ ਇੰਜ ਮਹਿਸੂਸ ਹੁੰਦਾ ਵੀ ਬਰੈਂਪਟਨ ਦੀ ਸੜਕਾਂ ਅੱਗੇ ਨਾਲੋਂ ਸੁੰਨੀਆਂ ਹੋ ਗਈਆਂ ਨੇ, ਸਾਨੂੰ ਵੱਡੀਆਂ ਮਸਲ ਕਾਰਾਂ ਦੇ ਪਟਾਕੇ ਪੈਂਦੇ ਹੁਣ ਬਹੁਤੇ ਨਹੀਂ ਸੁਣਦੇ, ਤੇ ਨਾ ਹੀ ਕਿਤੇ ਸੁਣਦਾ ਵੀ ਕਿਸੇ ਪਲਾਜ਼ੇ ਦੇ ਵਿੱਚ ਕੋਈ ਖੱਪ ਖੱਪ ਰੌਲਾ ਪੈ ਗਿਆ ਜਾਂ ਕਿਤੇ ਲੜਾਈ ਹੋ ਗਈ।
ਬਹੁਤ ਫਰਕ ਪੈ ਗਿਆ ਜੀ। ਜੀ।
ਕੀ ਮੈਨੂੰ ਇਹ ਇੱਕ ਤੇ ਮੇਰਾ ਵਹਿਮ ਹੈ ਜਾਂ ਤੁਹਾਨੂੰ ਵੀ ਇੰਜ ਮਹਿਸੂਸ ਹੁੰਦਾ?
ਬਿਲਕੁਲ ਸਹੀ ਹੈ ਤੁਹਾਡੀ ਗੱਲ। ਨਹੀਂ, ਇਹ ਗੱਲ ਪੱਕੀ ਆ ਜੀ ਕਿ ਇਸ ਚੀਜ਼ ਨਾਲ ਫਰਕ ਤਾਂ ਪਿਆ ਆ, ਕਿਉਂਕਿ ਜਦੋਂ ਦੀ ਗਵਰਨਮੈਂਟ ਨੇ ਕਹਿੰਦੇ ਨਾ ਚੂੜੀ ਟਾਈਟ ਕੀਤੀ ਆ ਜੀ, ਹੁਣ ਬਹੁਤੇ ਦਾ ਜਿਹੜੇ ਮਤਲਬ ਇੱਥੇ ਦੇ ਸਿਸਟਮ ਦੇ ਨਾਲ ਚੱਲ ਰਹੇ ਸੀ ਉਹ ਤਾਂ ਇੱਥੇ ਸਟਿਲ ਸਿਸਟਮ ਦਾ ਭਾਗ ਨੇ।
ਹੂੰ ਜੀ।
ਜਿਹੜੇ ਸ਼ਾਰਟਕਟ ਵਾਲੇ ਸੀਗੇ, ਜਿੱਦਾਂ ਕਿ ਕਿਸੇ ਨੇ ਕੋਈ ਨਾ ਕੋਈ ਗਲਤੀ ਕੀਤੀ ਹੋ ਸੀ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ 'ਚ ਸੀਗਾ ਜਾਂ ਈਵਨ ਇੰਸ਼ੋਰੈਂਸ ਦੇ ਫਰਾਡ ਹੀ ਲਾ ਲਓ ਜੀ।
ਜੀ।
ਹੁਣ ਗੱਡੀਆਂ ਦੀਆਂ ਕਿਸ਼ਤਾਂ ਦੇ ਨਹੀਂ ਸੀ ਹੁੰਦੀਆਂ, ਆਪਾਂ ਬਹੁਤ ਦੇਖੀਆਂ ਵੀਡੀਓਜ਼ ਇਦਾਂ ਦੀਆਂ ਜਿੱਥੇ ਆਪਣੇ ਬੱਚੇ ਜਿਹੜੇ ਆ ਉਹ ਗਲਤ ਤਰੀਕੇ ਨਾਲ ਐਕਸੀਡੈਂਟ ਕਰਕੇ ਤਾਂ ਕਲੇਮ ਲੈਣ ਦੀ ਕੋਸ਼ਿਸ਼ ਕਰਦੇ ਸੀਗੇ ਜੀ।
ਜੀ।
ਹੁਣ ਬਹੁਤੇ ਉਹਨਾਂ ਚੋਂ ਤਾਂ ਬਾਰਡਰ ਪਾਰ ਕਰ ਗਏ ਜੀ।
ਹਾਂ ਬਿਲਕੁਲ ਜੀ, ਉਹ ਪਿੱਛੇ ਜੇ ਖਬਰ ਵੀ ਆਈ ਸੀ ਨਾ, ਉਹ ਕਹਿੰਦੇ ਵੀ ਕੈਨੇਡਾ ਦੇ ਵਿੱਚੋਂ ਪਤਾ ਨਹੀਂ 30,000 ਸੀ ਖਰੇ ਵੀ 50,000 ਬੰਦਾ ਜੀ, ਉਹ ਬੰਦਾ ਨਹੀਂ ਲੱਭਦਾ ਵੀ ਸਟੂਡੈਂਟ ਆਏ ਸੀ, ਉਹ ਗਾਂਹ ਗਾਇਬ ਕਿੱਥੇ ਹੋ ਗਏ।
ਜੀ। 30-35 ਹਜ਼ਾਰ ਦਾ ਮਿਸਿੰਗ ਦੱਸਿਆ ਜਾ ਰਿਹਾ ਸੀ ਜੀ। ਗਏ ਕਿੱਥੇ ਆ ਜੀ?
ਤੇ ਉਹ ਬੜੀ ਮਜ਼ੇਦਾਰ ਗੱਲ ਸੀਗੀ, ਮੈਂ ਹੈਰਾਨ ਸੀਗਾ ਵੀ ਕੈਨੇਡਾ ਸਰਕਾਰ ਪਤਾ ਨਹੀਂ ਟਿਕਟੌਕ ਦੀਆਂ ਵੀਡੀਓ ਨਹੀਂ ਵੇਂਹਦੀ, ਨਹੀਂ ਤੇ ਆਮ ਵੀਡੀਓ ਪੈਂਦੀਆਂ ਹੁੰਦੀਆਂ ਨਾ ਵੀ ਸਾਡੇ ਫਲਾਣੇ ਭਾਜੀ ਨੇ ਗੇਮ ਪਾਤੀ।
ਅਸਲ 'ਚ ਕੈਨੇਡਾ ਸਰਕਾਰ ਨੇ ਜਿਹੜੇ ਸਰਕਾਰੀ ਟੈਲੀਫੋਨ ਆ ਉਹਨਾਂ ਤੇ ਟਿਕਟੌਕ ਬੈਨ ਕੀਤਾ ਹੋਇਆ, ਇਹ ਇੱਕ ਵੱਡਾ ਕਾਰਨ ਆ।
<laughs> ਹੋ ਸਕਦਾ ਵੀ ਬਹੁਤੀ ਗੱਲ ਉੱਥੇ ਪਹੁੰਚੀ ਨਹੀਂ ਹੋਈ।
ਜੀ ਜੀ
ਸੋ ਇਸ ਕਰਕੇ ਆ ਵੀ ਬਹੁਤ ਸਾਰੇ ਲੋਕ ਤੇ ਖੈਰ ਦੇਖੋ ਜੀ ਅਮਰੀਕਾ ਵਾਲੇ ਪਾਸੇ ਬਾਰਡਰ ਟੱਪ ਗਏ ਨੇ।
ਜੀ।
ਬਹੁਤ ਸਾਰੇ ਲੋਕਾਂ ਨੇ ਅਜਿਹੀਆਂ ਗਲਤੀਆਂ ਵੀ ਕੀਤੀਆਂ ਨੇ। ਬਹੁਤ ਸਾਰੇ ਸਾਡੇ 19 19 20 20 ਸਾਲ ਦੇ ਨੌਜਵਾਨ ਮੁੰਡੇ ਨੇ ਜਿਹੜੇ ਇਹਨਾਂ ਵੀਡੀਓ ਦੇ ਜ਼ਰੀਏ ਭਰਮਾਏ ਗਏ ਵੀ ਉੱਧਰ ਚੱਲ ਜਾਈਏ, ਉੱਥੇ ਡਾਲਰ ਮਹਿੰਗਾ ਆ, ਪਰ ਉੱਧਰ ਜਾਂਦਿਆਂ ਨੂੰ ਉਹ ਟਰੰਪ ਵਾਲਾ ਅੱਗੋਂ ਨਵਾਂ ਪੰਗਾ ਖੜਾ ਕਰ ਲਿਆ ਉਹਨਾਂ ਨੇ, ਉਹ ਵੀ ਗੜਾਸਾ ਲਾ ਲਿਆ ਉਹਨਾਂ ਨੇ।
ਜੀ। ਜੀ। ਗੜਾਸਾ ਗੜਾਸਾ ਉਹ ਵੀ ਲੈ ਕੇ ਖੜਾ ਜੀ ਮੋਰੇ।
ਹੁਣ ਉਹਦੇ ਨਾਲ ਬੈਂਸ ਸਾਹਿਬ ਕੀ ਹੋਇਆ ਵੀ ਹੁਣ ਬੰਦੇ ਉਧਰੋਂ ਵਾਪਸ ਹੁਣ ਭਾਜੀ ਲੱਭਦੇ ਵੀ ਜਿਹੜਾ ਕੈਨੇਡਾ ਵਾਲੇ ਪਾਸੇ ਵਾਪਸ ਲੈ ਆਵੇ।
ਜੀ। ਬਿਲਕੁਲ।
ਹੁਣ ਕੈਨੇਡਾ ਵਾਲੇ ਪਾਸੇ ਜਦੋਂ ਆਉਂਦੇ ਜਾਂ ਫੜੇ ਜਾਂਦੇ ਨੇ ਜਾਂ ਅਮਰੀਕਾ ਵਾਲੇ ਪਾਸੇ ਫੜ ਕੇ ਕੈਨੇਡਾ 'ਚ ਹਵਾਲਗੀ ਹੁੰਦੀ ਆ, ਉਹ ਫਿਰ ਬਦਕਿਸਮਤੀ ਨੂੰ ਕਈਆਂ ਲੋਕਾਂ ਨੂੰ ਹੁਣ ਵਾਪਸ ਡਿਪੋਰਟ ਵੀ ਕੀਤਾ ਜਾ ਰਿਹਾ।
ਜੀ।
ਸੋ ਦੋਸਤੋ, ਕੈਨੇਡਾ ਦੇ ਵਿੱਚ ਹਾਲਾਤ ਇਸ ਵਰੇ ਦੇ ਵਿੱਚ ਕੋਈ ਬਹੁਤੇ ਸੁਖਾਲੇ ਰਹਿਣ ਵਾਲੇ ਨਹੀਂ ਗੇ।
ਜੀ।
ਮੈਂ ਪਹਿਲਾਂ ਵੀ ਤੁਹਾਨੂੰ ਆਪਦੇ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਦੇ ਜ਼ਰੀਏ ਇੱਕ ਦੋ ਵਾਰੀ ਤੁਹਾਡੇ ਨਾਲ ਮੁਖਾਤਬ ਹੋ ਚੁੱਕਾ ਵੀ ਜੇ ਤੁਸੀਂ ਇਸ ਸਾਲ ਕੈਨੇਡਾ ਆਉਣ ਤੋਂ ਟਾਲਾ ਵੱਟ ਸਕਦੇ ਹੋ ਤੇ ਕਿਰਪਾ ਕਰਕੇ ਵੱਟ ਲਓ, ਕਿਉਂਕਿ ਜੇ ਤੁਹਾਡਾ ਮਕਸਦ ਇੱਥੇ ਆ ਕੇ ਪੱਕੇ ਰਹਿਣਾ, ਇੱਥੇ ਆ ਕੇ ਕੰਮ ਕਰਨਾ, ਤੇ ਇੱਕ ਗੱਲ ਪੱਲੇ ਬੰਨ੍ਹ ਲਓ ਵੀ ਇੱਥੇ ਆ ਕੇ ਹੁਣ ਵਰਕ ਪਰਮਿਟ ਤੁਹਾਨੂੰ ਨਹੀਂ ਮਿਲਣਾ, ਤੁਹਾਨੂੰ ਬਾਹਰੋਂ ਵਰਕ ਪਰਮਿਟ ਲੈ ਕੇ ਆਉਣਾ ਪੈਣਾ।
ਜੀ।
ਬਾਕੀ ਤੁਸੀਂ ਇੱਥੇ ਘੁੰਮਣ ਫਿਰਨ ਆਉਣਾ ਆ, ਇੱਥੋਂ ਦਾ ਆਬੋ ਹਵਾ ਦੇਖਣ ਆਉਣਾ ਆ, ਜੀ ਆਇਆਂ ਨੂੰ, ਤੁਸੀਂ ਆਪਦੇ ਘਰੋਂ ਪੈਸੇ ਲਾ ਕੇ ਆਉਣੇ ਨੇ, ਘੁੰਮਣ ਫਿਰਨ ਆਉਣਾ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ। ਪਰ ਜੇ ਤੁਸੀਂ ਇੱਥੇ ਆ ਕੇ ਕੁਝ ਟਿਕਣਾ ਚਾਹੁੰਦੇ ਹੋ, ਸਟੱਡੀ ਵੀਜ਼ੇ ਤੇ ਆਉਣਾ ਚਾਹੁੰਦੇ ਹੋ, ਤੇ ਮੇਰੇ ਹਿਸਾਬ ਨਾਲ ਬੈਂਸ ਸਾਹਿਬ ਥੋੜਾ ਜਿਹਾ ਟਿਕਾ ਰੱਖ ਲੈਣਾ ਚਾਹੀਦਾ। ਤੁਹਾਡਾ ਕੀ ਖਿਆਲ ਆ?
ਬਿਲਕੁਲ ਬਿਲਕੁਲ। ਮੈਂ ਹੁਣ ਰੀਸੈਂਟਲੀ ਇੰਡੀਆ ਤੋਂ ਆਇਆ ਤੇ ਹੁਣ ਦੇਖਦੇ ਕਿ ਕਾਲਜਾਂ ਦਾ ਜਿਹੜਾ ਮਾਹੌਲ ਆ ਨਾ ਜੀ, ਉਹ ਬਦਲਿਆ ਹੋਇਆ। ਪਹਿਲਾਂ ਕਾਲਜ ਟੋਟਲੀ ਸੁੰਨੇ ਹੋ ਗਏ ਸੀ, ਹੁਣ ਉੱਥੇ ਤਕਰੀਬਨ 35-40% ਜਿਹੜੀ ਆ ਉਹ ਕਹਿ ਲਓ ਵੀ ਵਧੀਆ ਆਪਣੇ ਉੱਥੇ ਰੌਣਕ ਹੋਈ ਆ ਜੀ।
ਜੀ, ਰੌਣਕ ਹੋਈ ਆ ਹੁਣ ਉੱਥੇ ਜੀ।
ਸੋ ਇੱਕ ਅੱਛੀ ਗੱਲ ਹੈ ਇਹ।
ਜੀ
ਇੱਕ ਤਾਂ ਜਿਹੜੇ ਪੰਜਾਬ 'ਚ ਜਿਹੜੇ ਬੱਚੇ ਨੇ, ਆਪਾਂ ਨੂੰ ਯੰਗ ਬੱਚੇ ਦਿਸਣ ਲੱਗ ਗਏ ਥੋੜਾ।
ਜੀ।
ਹਾਂਜੀ, ਦੂਸਰਾ ਇਹ ਆ ਕਿ ਪੰਜਾਬ ਨੂੰ ਲੋੜ ਵੀ ਆ ਔਰ ਇੰਡੀਆ ਦੀ ਇਕਨੋਮੀ ਥੋੜੀ ਜੀ ਬੂਮ ਵੀ ਹੋ ਰਹੀ ਆ, ਓਪਰਚੁਨਿਟੀਆਂ ਉੱਥੇ ਹੈਗੀਆਂ। ਆਪਾਂ ਸਿਰਫ ਦਿਮਾਗ ਆਪਣਾ ਹੈ ਕਿ ਬਾਹਰ ਬਾਹਰ ਬਾਹਰ, ਰਾਈਟ?
ਜੀ।
ਤੇ ਸੋ ਹੁਣ ਬਹੁਤ ਸਾਰੇ ਸੱਜਣ ਇਹਦਾ ਵੀ ਸੋਚਦੇ ਨੇ ਵੀ ਇਹ ਕੀ ਕਰਦੇ ਫਿਰ ਇੱਥੇ ਜੇ ਇਦਾਂ ਦੀ ਗੱਲ ਹੈ, ਕਿਉਂਕਿ ਸਾਨੂੰ
ਇਹ ਰਵੈਂਸ ਸਾਹਿਬ ਪਹਿਲੋਂ ਵੀ ਤੁਸੀਂ ਉੱਥੇ ਕਰ ਤੁਸੀਂ ਮੁੜ ਆਓ,
ਹੁਣ ਚੱਕਰ ਇਹ ਆ ਕਿ ਜਿੱਦਾਂ
ਆਪਾਂ ਕੀ ਦੱਸੀ ਹੁਣ ਇੱਥੇ ਗੰਢਿਆਂ ਦੀ ਪਨੀਰੀ ਲਾ ਕੇ ਬੈਠੇ ਆ
30-35 ਸਾਲ ਦਾ ਜਿਹੜਾ ਸਫ਼ਰ ਹੈ ਜੀ, ਉਹਨੂੰ ਹੁਣ ਰਿਵਰਸ ਕਰਕੇ ਇੱਕਦਮ ਜਿਹੜਾ ਇੱਥੋਂ ਅੱਡਾ ਪੁੱਟ ਕੇ ਜਾਣਾ ਜਿਹੜਾ ਸੌਖਾ ਨਹੀਂ ਹੈਗਾ।
ਜੀ।
ਲੇਕਿਨ ਜਦੋਂ ਅਸੀਂ ਆਏ ਸੀ ਉਦੋਂ ਥੋੜੇ ਹਾਲਾਤ ਡਿਫਰੈਂਟ ਸੀਗੇ, ਥੋੜਾ ਕੈਨੇਡਾ ਸੈਟਲ ਹੋਣਾ ਸੌਖਾ ਸੀਗਾ। ਹੁਣ ਅੱਜ ਦੇ ਹਾਲਾਤਾਂ ਨਾਲ ਜੇ ਆਪਾਂ ਜੂਝਣਾ ਹੋਵੇ, ਆਪਾਂ ਜ਼ੀਰੋ ਤੋਂ ਸ਼ੁਰੂ ਹੋਣਾ, ਈਵਨ ਆਪਣੇ ਵਾਸਤੇ ਵੀ ਬੜਾ ਉਹ ਇੰਪੋਸੀਬਲ ਆ।
ਜੀ। ਸੋ ਦੋਸਤੋ, ਬੈਂਸ ਸਾਹਿਬ ਲਈਏ ਇਜਾਜ਼ਤ, ਵੀਡੀਓ ਵਾਹਵਾ ਲੰਬੀ ਹੋ ਜਾਣੀ ਆ ਤੇ ਕਈ ਵਾਰੀ ਸਾਡੇ ਵੀਰ ਕਹਿੰਦੇ ਹੁੰਦੇ ਆ ਵੀ ਬਹੁਤੀ ਲੰਬੀ ਵੀਡੀਓ ਵੀ ਨਾ ਪਾਇਆ ਕਰੋ
ਸੋ ਜੀ ਜੀ ਬਿਲਕੁਲ ਜੀ। ਅੰਤ ਦੇ ਵਿੱਚ ਨਾ ਜੀ, ਮਤਲਬ ਆਪਾਂ ਇਹੀ ਇਹਨਾਂ ਨੂੰ ਸਾਰਿਆਂ ਨੂੰ ਮੈਸੇਜ ਦਈਏ ਜਿਹੜੇ ਵੀ ਸੁਣ ਰਹੇ ਆਪਣੇ ਦਰਸ਼ਕ ਆ, ਕੈਨੇਡਾ ਦੇ ਵਿੱਚ ਜਿਹੜੇ ਬੱਚੇ ਇੱਥੇ ਇਮੀਗ੍ਰੇਸ਼ਨ ਦੀ ਵੇਟ ਕਰ ਰਹੇ ਆ, ਕ੍ਰਾਈਮ ਤੋਂ ਦੂਰ ਰਹਿਣ, ਗਲਤ ਚੀਜ਼ਾਂ ਤੋਂ ਦੂਰ ਰਹਿਣ, ਕੋਈ ਵੀ ਫਰੋਜੂਲੈਂਟ ਚੀਜ਼ ਨਾ ਕਰਨ, ਠੀਕ ਹੈ ਜੀ।
ਜੀ।
ਚਾਹੇ ਉਹ ਕਿਸੇ ਦੇ ਪਿੱਛੇ ਲਾ ਕੇ ਜਿੱਦਾਂ ਵੀ ਆ, ਐਟ the end of ਤੁਹਾਡਾ ਆਪਣਾ ਕੰਸੈਂਟ ਆ, ਤੁਸੀਂ ਬਾਲਗ ਹੋ, ਕੋਈ ਵੀ ਐਕਸ਼ਨ ਜਿਹੜਾ ਕਰਦੇ ਹੋ ਤੁਸੀਂ ਉਹਦੇ ਜ਼ਿੰਮੇਵਾਰ ਹੋ।
ਜੀ। ਦੇਖੋ, ਬੈਂਸ ਸਾਹਿਬ ਨੇ ਜੀ ਬੜੀ ਸਿਰੇ ਦੀ ਗੱਲ ਕੀਤੀ ਆ। ਇੱਕ ਪੰਜਾਬੀ ਦੀ ਕਹਾਵਤ ਆ ਵੀ 100 ਹੱਥ ਰੱਸਾ ਸਿਰੇ ਤੇ ਗੰਢ, ਕੰਮ ਤੁਹਾਡਾ ਜ਼ਰੂਰ ਬਣੇਗਾ, ਪਰ ਝੂਠ ਚਕਾਰੀਆਂ, ਫਰਾਡ, ਪੁੱਠੇ ਸਿੱਧੇ ਜੁਗਾੜ ਲਾਉਣ ਤੋਂ ਕਿਰਪਾ ਕਰਕੇ ਗੁਰੇਜ਼ ਕਰੋ।
ਜੀ। ਜੀ।
ਮੇਰੀ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਹੈਗੀ ਆ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ, ਕਿਉਂਕਿ ਕਿਤੇ ਨਾ ਕਿਤੇ ਜਦੋਂ ਤੁਹਾਡਾ ਫਰਾਡ ਜਾਂ ਕੋਈ ਵੀ ਇਹੋ ਜਿਹੀ ਜਾਲਸਾਜ਼ੀ ਕੀਤੀ ਸਾਹਮਣੇ ਆਉਂਦੀ ਆ ਤੇ ਇੱਥੋਂ ਦਾ ਸਿਸਟਮ ਫਿਰ ਖਿੱਦੋ ਉਧੇੜਨ ਲੱਗਿਆ ਮਿੰਟ ਨਹੀਂ ਲਾਉਂਦਾ, ਫਿਰ ਆਪਾਂ ਜ਼ਿਆਦਾ ਨੁਕਸਾਨ ਕਰਾ ਬਹਿੰਦੇ ਆ।
ਜੀ।
ਸੋ ਇਹਦੇ ਨਾਲ ਨਾਲ ਦਿਓ ਜੀ ਸਾਨੂੰ ਇਜਾਜ਼ਤ, ਦੁਬਾਰਾ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਜਲਦੀ ਮੁਖਾਤਬ ਹੋਵਾਂਗੇ। ਰੱਬ ਰਾਖਾ।
ਰੱਬ ਰਾਖਾ ਜੀ।